ਅੱਜ ਅਸੀਂ ਪੰਜਾਬ ਭਾਰਤ ਗਾਥਾ ਵਿੱਚ ਜਾਣਾਂਗੇ ਕਿਵੇਂ ਵੱਡਾ ਘੱਲੂਘਾਰਾ ਤੋਂ ਬਾਅਦ ਸਿੱਖਾਂ ਨੇ ਅਹਿਮਦ ਸ਼ਾਹ ਅਬਦਾਲੀ ਨੂੰ ਪੰਜਾਬ ਵਿੱਚੋਂ ਭੱਜਣ ਲਈ ਮਜਬੂਰ ਕਰ ਦਿੱਤਾ। ਸਤਾਰਾਂ ਸੌ ਬਾਹਠ, ਪੰਜਾਬ ਦੀ ਧਰਤੀ ਖੂਨ ਨਾਲ ਲਾਲ ਹੋ ਚੁੱਕੀ ਸੀ। ਵੱਡਾ ਘੱਲੂਘਾਰਾ, ਇਤਿਹਾਸ ਦਾ ਉਹ ਭਿਆਨਕ ਦੌਰ ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਸਿੱਖਾਂ ਤੇ ਭਾਰੀ ਹਮਲਾ ਕੀਤਾ। ਹਜ਼ਾਰਾਂ ਸਿੱਖ ਸ਼ਹੀਦ ਹੋ ਗਏ ਅਤੇ ਇਸ ਕਹਿਰ ਤੋਂ ਬੀਬੀਆਂ ਅਤੇ ਬੱਚੇ ਵੀ ਨਹੀਂ ਬਚ ਸਕੇ। ਪਰ ਅਬਦਾਲੀ ਨੂੰ ਇਹ ਨਹੀਂ ਸੀ ਪਤਾ ਕਿ ਸਿੱਖਾਂ ਨੂੰ ਤਲਵਾਰ ਨਾਲ ਮੁਕਾਇਆ ਨਹੀਂ ਜਾ ਸਕਦਾ। ਘੱਲੂਘਾਰੇ ਤੋਂ ਪਿੱਛੋਂ ਸਿੱਖ ਜੰਗਲਾਂ, ਪਹਾੜੀ, ਦਰਿਆ ਤੇ ਪਿੰਡਾਂ ਵਿੱਚ ਖਿੰਡ ਗਏ, ਪਰ ਹਿੰਮਤ ਨਹੀਂ ਹਾਰੀ। ਉਹਨਾਂ ਨੇ ਛਾਪਾਮਾਰ ਜੰਗ ਦੀ ਨੀਤੀ ਅਪਣਾਈ। ਜਿੱਥੇ-ਜਿੱਥੇ ਅਬਦਾਲੀ ਦਾ ਲਸ਼ਕਰ ਅੱਗੇ ਵਧਦਾ, ਸਿੱਖ ਸੂਰਮੇ ਅਚਾਨਕ ਹਮਲਾ ਬੋਲਦੇ ਅਤੇ ਫਿਰ ਅੱਖ ਪਲਕਦਿਆਂ ਹੀ ਅਲੋਪ ਹੋ ਜਾਂਦੇ। ਸਤਾਰਾਂ ਸੌ ਚੌਂਹਠ ਤੱਕ ਹਾਲਾਤ ਬਦਲਣੇ ਸ਼ੁਰੂ ਹੋ ਗਏ ਸਨ। ਸਿੱਖ ਮਿਸਲਾਂ ਨੇ ਇਕਜੁੱਟ ਹੋ ਕੇ ਸਰਹਿੰਦ ਤੇ ਹਮਲਾ ਕਰ ਦਿੱਤਾ। ਸਰਹਿੰਦ ਦੀ ਜਿੱਤ ਮਹਿਜ਼ ਇੱਕ ਫਤਿਹ ਨਹੀਂ ਸੀ, ਇਹ ਸੱਤਾ ਦੇ ਪਲਟਾਅ ਦਾ ਇੱਕ ਵੱਡਾ ਸੰਕੇਤ ਸੀ। ਸਤਾਰਾਂ ਸੌ ਚੌਂਹਠ ਤੋਂ ਪੈਂਹਠ ਦੇ ਸੈਨਿਕ ਅਭਿਆਨਾਂ ਸਦਕਾ ਸਿੱਖਾਂ ਨੇ ਲਾਹੌਰ ਸਮੇਤ ਪੰਜਾਬ ਦੇ ਇੱਕ ਵੱਡੇ ਖੇਤਰ ਤੇ ਆਪਣਾ ਅਧਿਕਾਰ ਜਮਾ ਲਿਆ। ਇਸ ਦੇ ਨਾਲ ਹੀ ਅਹਿਮਦ ਸ਼ਾਹ ਅਬਦਾਲੀ ਦੇ ਨਿਯੁਕਤ ਕੀਤੇ ਗਏ ਗਵਰਨਰ ਅਤੇ ਉਸ ਦੇ ਹਮਾਇਤੀ ਕਮਜ਼ੋਰ ਹੋ ਗਏ। ਜਦੋਂ ਅਬਦਾਲੀ ਨੇ ਆਪਣੀਆਂ ਆਖਰੀ ਮੁਹਿੰਮਾਂ ਦੌਰਾਨ ਮੁੜ ਪੰਜਾਬ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਉਸ ਨੂੰ ਪਹਿਲਾਂ ਵਾਂਗ ਡਰਿਆ ਹੋਇਆ ਜਾਂ ਬਿਖਰਿਆ ਹੋਇਆ ਪੰਜਾਬ ਨਹੀਂ ਮਿਲਿਆ। ਉਸ ਦਾ ਸਾਹਮਣਾ ਹੋਇਆ ਸੰਗਠਿਤ, ਦਲੇਰ ਅਤੇ ਬਦਲੇ ਦੀ ਭਾਵਨਾ ਨਾਲ ਭਰੇ ਹੋਏ ਖਾਲਸੇ ਨਾਲ। ਸਿੱਖਾਂ ਨੇ ਉਸ ਦੀ ਰਸਦ ਤੇ ਕਰਾਰੇ ਹੱਥ ਦਿਖਾਏ, ਉਹਦੇ ਟਿਕਾਣਿਆਂ ਨੂੰ ਚੁਣ-ਚੁਣ ਕੇ ਨਿਸ਼ਾਨਾ ਬਣਾਇਆ ਤੇ ਹੌਲੀ-ਹੌਲੀ ਉਹਦੀ ਸਲਤਨਤ ਦੀ ਪਕੜ ਫਿੱਕੀ ਪੈਂਦੀ ਗਈ। ਸਤਾਰਾਂ ਸੌ ਸਤਾਹਠ ਦੇ ਆਪਣੇ ਆਖਰੀ ਹਮਲੇ ਤੋਂ ਬਾਅਦ ਅਬਦਾਲੀ ਨੂੰ ਪੂਰੀ ਤਰ੍ਹਾਂ ਸਪਸ਼ਟ ਹੋ ਗਿਆ ਸੀ ਕਿ ਪੰਜਾਬ ਹੁਣ ਉਸ ਦੇ ਹੱਥਾਂ ਵਿੱਚੋਂ ਨਿਕਲ ਚੁੱਕਾ ਹੈ ਅਤੇ ਉਹ ਇੱਥੇ ਮੁੜ ਕਦੇ ਵੀ ਸਥਾਈ ਰਾਜ ਨਹੀਂ ਕਰ ਸਕੇਗਾ। ਉਹ ਵਾਪਸ ਚਲਾ ਗਿਆ ਅਤੇ ਫਿਰ ਕਦੇ ਵੀ ਭਾਰਤ ਵਿੱਚ ਇੱਕ ਨਿਰਣਾਇਕ ਤਾਕਤ ਵਜੋਂ ਵਾਪਸ ਨਹੀਂ ਪਰਤਿਆ। ਉਹ ਅਹਿਮਦ ਸ਼ਾਹ ਅਬਦਾਲੀ, ਜਿਸ ਨੇ ਕਈ ਵਾਰ ਹਿੰਦੁਸਤਾਨ ਦੀ ਧਰਤੀ ਨੂੰ ਲਤਾੜਿਆ ਸੀ, ਆਖਰਕਾਰ ਆਪਣੀ ਹਾਰ ਸਵੀਕਾਰ ਕਰਕੇ ਹਮੇਸ਼ਾ ਲਈ ਪਿੱਛੇ ਹਟ ਗਿਆ। ਇਤਿਹਾਸ ਗਵਾਹ ਹੈ, ਜਿਸ ਤਾਕਤ ਨੂੰ ਉਸਨੇ ਕੁਚਲਣ ਦੀ ਕੋਸ਼ਿਸ਼ ਕੀਤੀ ਸੀ, ਉਹੀ ਤਾਕਤ ਅੱਗੇ ਚੱਲ ਕੇ ਪੰਜਾਬ ਦੀ ਅਸਲ ਸ਼ਾਸਕ ਬਣੀ। ਸਿੱਖਾਂ ਦੇ ਜਜ਼ਬੇ ਅਤੇ ਕੁਰਬਾਨੀਆਂ ਨੇ ਅਜਿਹੀ ਲੋਹ ਦੀਵਾਰ ਖੜ੍ਹੀ ਕੀਤੀ ਜਿਸ ਨੂੰ ਪਾਰ ਕਰਨਾ ਅਬਦਾਲੀ ਦੇ ਵੱਸ ਦੀ ਗੱਲ ਨਾ ਰਹੀ। ਅਬਦਾਲੀ ਦਾ ਆਤੰਕ ਖਤਮ ਹੋਇਆ ਅਤੇ ਸਿੱਖ ਸਮਰੱਥਾ ਦਾ ਸੂਰਜ ਚੜ੍ਹਨਾ ਸ਼ੁਰੂ ਹੋਇਆ। ਮਿਸਲਾਂ ਦੇ ਸੰਗਠਨ ਅਤੇ ਖਾਲਸਾਈ ਸ਼ਕਤੀ ਨੇ ਪੰਜਾਬ ਦੀ ਤਕਦੀਰ ਬਦਲ ਦਿੱਤੀ, ਜਿਸ ਨੇ ਅੱਗੇ ਚੱਲ ਕੇ ਮਹਾਰਾਜਾ ਰਣਜੀਤ ਸਿੰਘ ਦੇ ਇੱਕ ਮਹਾਨ ਸਿੱਖ ਸਾਮਰਾਜ ਦੀ ਨੀਂਹ ਰੱਖੀ।